ਕੀ ਪੰਜਾਬੀਓ, ਸਾਡੀ ਜ਼ਮੀਰ ਇੰਨੀ ਮਰ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਇੱਕ ਇੰਨਾ ਵੱਡਾ ਕਾਂਡ ਹੋਇਆ ਤੇ ਉਸ ਦੇ ਉੱਤੇ ਵੀ ਹਜੇ ਅਸੀਂ ਚੁੱਪ ਬੈਠੇ ਹਾਂ? ਕਦ ਬੋਲੋਗੇ ਜਦ ਉਹ ਪ੍ਰਵਾਸੀ ਤੁਹਾਡੇ ਘਰਾਂ ਤੱਕ ਪਹੁੰਚ ਜਾਣਗੇ? ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਰਾਜ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਬੀਤੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਕ ਪ੍ਰਵਾਸੀ ਦੇ ਵੱਲੋਂ ਉਸਦੇ ਗੁਪਤ ਅੰਗਾਂ ਨਾਲ ਵੀ ਛੇੜਛਾੜ ਕੀਤੀ ਜਾਂਦੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਇੱਕ ਦਿਲ ਦਹਿਲਾਉਣ ਵਾਲਾ ਜਿਹੜਾ ਕਿ ਇਹ ਮਾਮਲਾ ਸਾਹਮਣੇ ਆਇਆ। ਹੁਣ ਰਾਜ ਸਿੰਘ ਖਾਲਸਾ ਨੇ ਬਿਆਨ ਦਿੱਤੇ ਨੇ, ਪੰਜਾਬੀਆਂ ਨੂੰ ਜਾਗਣ ਦੇ ਲਈ ਕਿਹਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਾਗ ਜਾਓ, ਉਦੋਂ ਜਾਗੋਗੇ ਜਦੋਂ ਅਜਿਹਾ ਸਾਡੇ ਨਾਲ ਹੋਇਆ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਹੀ ਕਈ ਸਰਕਾਰ ਦੇ ਉੱਤੇ ਸਵਾਲ ਚੱਕੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਵੇਂ ਕਿਵੇਂ ਕੀ ਕੁਝ ਹੋਇਆ ਉਸ ਬੱਚੇ ਨਾਲ, ਕਿਵੇਂ ਉਹਦੀ ਜਾਨ ਨਿਕਲੀ ਹੋਊਗੀ, ਹਨਾ? ਤੇ ਪਰ ਪੰਜਾਬੀਓ, ਤੁਸੀਂ ਸੁੱਤੇ ਪਏ ਹੋ ਓਏ। ਉਹ ਤੁਹਾਡੇ ਪੰਜਾਬ ਨੂੰ ਇਹਨਾਂ ਨੇ ਸਾਲਿਆਂ ਨੇ ਸਾਮਲਾਟ ਬਣਾ ਰੱਖਿਆ। ਆ ਕੇ ਇੱਥੇ ਰਹਿ ਰਹੇ ਨੇ। ਇੱਥੇ ਸਰਕਾਰ ਇਹਨਾਂ ਨੂੰ ਪੱਕੇ ਕਰ ਰਹੀ ਹੈ, ਇੱਥੇ ਸਰਕਾਰ ਇਹਨਾਂ ਨੂੰ ਪਲਾਟ ਦੇ ਰਹੀ ਹੈ, ਇਹਨਾਂ ਨੂੰ ਰਹਿਣ ਲਈ ਘਰ ਦੇ ਰਹੀ ਹੈ, ਇਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ ਜਾਂਦੀਆਂ ਨੇ। ਉਹ ਤੇ ਸਾਡੇ ਆ ਖੱਚ ਮਹਿਕਮਾ ਜਿੰਨਾ ਹੈਗਾ, ਕੋਈ ਬੋਲਦਾ ਹੀ ਨਹੀਂ ਯਾਰ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਚੱਕਰ 'ਚ ਪੈ ਗਏ ਹੈਗੇ। ਕੁਛ ਮਰਜ਼ੀ ਕਰੋ, ਕੋਈ ਪ੍ਰਵਾਸੀ ਆਵੇ, ਕੁਛ ਵੀ ਹੋਵੇ, ਵੋਟਾਂ ਬਣਾਓ ਤੇ ਰਹੋ। ਪਿੰਡਾਂ ਦੇ ਸਰਪੰਚ ਤਾਂ ਇਸ ਕੰਮ ਤੇ ਹੋ ਗਏ। ਮੰਤਰੀ ਨੇ ਉਹ ਵੱਡੇ ਪੱਧਰ ਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਇੱਕ ਹਿੱਸਾ ਆਪਣੇ ਨਾਲ ਕਰ ਲੈਂਦੇ ਆ। ਸਰਕਾਰਾਂ ਹੀ ਇਹਨਾਂ ਨੂੰ ਬਿਠਾਉਣ ਤੇ ਲੱਗੀਆਂ ਨੇ, ਸਰਕਾਰਾਂ ਨੇ ਇਹਨਾਂ ਨੇ ਚਮਲਾਇਆ ਤੇ ਸਾਡੇ ਪੰਜਾਬੀਆਂ ਦੇ ਦੁਸ਼ਮਣ ਬਣ ਗਏ ਨੇ। ਕਦੇ ਇਹ ਖਬਰ ਸੁਣੀ ਹੈ ਕਿ ਕਿਸੇ ਲੀਡਰ ਦਾ ਬੱਚਾ ਚੱਕ ਲਿਆ ਕਿਸੇ ਭਈਏ ਨੇ, ਕਿਸੇ ਸਰਪੰਚ ਦਾ ਚੱਕ ਲਿਆ, ਕਿਸੇ ਐਮਐਲਏ ਦਾ ਚੱਕ ਲਿਆ? ਕਦੇ ਖਬਰ ਸੁਣੀ ਹੈ? ਸਾਡੇ ਨਾਲ ਹੀ ਕਿਉਂ ਵਾਪਰਦਾ, ਆਮ ਬੰਦਿਆਂ ਨਾਲ ਹੀ ਕਿਉਂ ਵਾਪਰਦੀਆਂ ਨੇ ਇਹ ਘਟਨਾ? ਓਏ ਪੰਜਾਬੀਓ, ਤੁਹਾਨੂੰ ਮਾਰਿਆ ਜਾ ਰਿਹਾ, ਓਏ ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਓਏ ਸੋਚੋ, ਆਪਣੇ ਬੱਚਿਆਂ ਕਨੀ ਝਾਕ ਕੇ ਦੇਖੋ। ਜੇਕਰ ਮੇਰੀ ਕੋਈ ਵੀਡੀਓ ਸੁਣ ਰਿਹਾ ਹੈ, ਦੇਖ ਰਿਹਾ ਹੈ, ਤਾਂ ਇੱਕ ਪਾਸੇ ਤੁਹਾਡੇ ਬੱਚੇ ਬੈਠੇ ਹੋਣੇ, ਉਹਨਾਂ ਕਨੀ ਦੇਖੋ ਕਿ ਕਿਵੇਂ ਜੇ ਉਹਨਾਂ ਨਾਲ ਵੀ ਇਹ ਘਟਨਾ ਵਾਪਰੇ ਤਾਂ ਕਿਵੇਂ ਜਾਨ ਨਿਕਲੂਗੀ। ਕੀ ਤੁਸੀਂ ਝੱਲ ਲਓਗੇ? ਤੇ ਉਹ ਮਾਂ-ਬਾਪ ਝੱਲ ਰਹੇ ਨੇ ਯਾਰ। ਕਿਤੇ ਸਾਡੀ ਕੌਮ ਇਹੋ ਜਿਹੀ ਸੀ ਯਾਰ, ਇਹਨਾਂ ਨੇ ਪੰਜਾਬ ਨੂੰ ਇਹ ਸਾਮਲਾਈਟ ਬਣਾਤਾ। ਓਏ ਕੋਈ ਵੀ ਆਵੇ, ਕੋਈ ਵੀ ਰਹੇ, ਤੇ ਸਾਡੇ ਪਿੰਡ ਵਾਲੇ ਬੁੱਝੜਾਂ ਨੂੰ ਪਤਾ ਹੀ ਨਹੀਂ ਕੁਛ ਯਾਰ। ਤਾਂ ਤੇ ਬਸ ਵਾਹ ਵਾਹ ਵਾਹ। ਓਏ ਆ ਭਗਵੰਤ ਮਾਨ ਨੂੰ ਕਹੋ, ਓਏ ਬੁੱਝੜੋ, ਓਏ ਕੋਈ ਬਿੱਲ ਇਹੋ ਜਿਹਾ ਲਿਆਵੇ ਕਿ ਜਿਹਦੇ ਵਿੱਚ ਬਾਹਰੋਂ ਕੋਈ ਬੰਦਾ ਆਵੇ ਤੇ ਪਹਿਲ ਪੰਜਾਬੀਆਂ ਨੂੰ ਹੋਵੇ। ਜੇ ਕੋਈ ਨੌਕਰੀ ਹੈ ਤਾਂ ਵੀ ਪੰਜਾਬੀਆਂ ਨੂੰ ਪਹਿਲ ਹੋਵੇ। ਇੱਥੇ ਕੋਈ ਬੰਦਾ ਰਹੇ ਤਾਂ ਸੇਫਟੀ ਨਾਲ ਰਹੇ, ਉਹਦੇ ਕੋਈ ਪੂਰੇ ਪ੍ਰੂਫ ਲੈਤੇ ਜਾਣ ਕਿ ਕਿੱਥੋਂ ਆਇਆ। ਉਹ ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਯੂਪੀ ਬਿਹਾਰ ਤੋਂ, ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਤੁਹਾਡੇ ਪੰਜਾਬ ਦੇ ਯੂਪੀ ਬਿਹਾਰ ਤੋਂ ਚੜ੍ਹ ਕੇ ਟ੍ਰੇਨਾਂ ਇੱਥੇ ਪੱਕੇ ਕਰਤੇ ਯਾਰ। ਹੁਣ ਕਈ ਲੋਕ ਕਹਿਣਗੇ ਤੁਸੀਂ ਵਿਰੋਧ ਕਰ, ਅਸੀਂ ਕਿਸੇ ਇਨਸਾਨੀਅਤ ਦੇ ਵਿਰੋਧੀ ਨਹੀਂ, ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ। ਆਉਣ ਜੀ ਸਦਕੇ ਆਉਣ, ਕੰਮ ਕਰਨ ਤੇ ਆਪਦੇ ਘਰਾਂ ਨੂੰ ਜਾਣ। ਸਾਡੇ ਮੁੰਡੇ ਵੀ ਜਾਂਦੇ ਆ, ਪਰ ਸਾਡੇ ਮੁੰਡੇ ਇਹਨਾਂ ਵਾਂਗੂ ਨਹੀਂ ਜਾਂਦੇ ਕਿ 50 ਰੁਪਏ ਟਿਕਟ ਲਾ ਕੇ ਵਗ ਗਏ।
ਸਾਡੇ ਮੁੰਡਿਆਂ ਦੇ ਹੱਥ ਪਹਿਲਾਂ ਵੱਢ ਦਿੱਤੇ ਜਾਂਦੇ ਆ, ਸਭ ਕੁਝ ਉਹਨਾਂ ਦੇ ਪ੍ਰੂਫ ਕਿੱਥੇ ਰਹੇ, ਕਿੰਨਾ ਬੈਂਕ ਬੈਲੈਂਸ, ਕੀ ਕੀਤਾ, ਕਿੰਨੇ ਕੇਸ, ਸਾਰਾ ਕੁਝ ਪਤਾ ਕਰਕੇ ਫੇਰ ਜਾਂ ਭੇਜ ਦਿੱਤਾ ਜਾਂਦਾ ਸਾਨੂੰ ਕਿਸੇ ਦੂਜੇ ਦੇਸ਼। ਪਰ ਇਹ ਆਉਂਦੇ ਆ 50 ਰੁਪਏ ਦੀ ਟਿਕਟ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਹਨੇ ਕਤਲ ਕੀਤਾ, ਕਿੱਥੇ ਹੈ ਬੰਦਾ, ਕਰਕੇ ਅਗਲਾ ਚਲਾ ਜਾਂਦਾ ਯਾਰ। ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਤੇ ਪੰਜਾਬੀ ਤੁਸੀਂ ਚੁੱਪ ਕਰਕੇ ਤਮਾਸ਼ਾ ਦੇਖੀ ਜਾਂਦੇ ਹੋ। ਕੋਈ ਕਹਿੰਦਾ ਯਾਰ ਇਹ ਪਰਦੇਸੀਆਂ ਦੇ ਖਿਲਾਫ ਨੇ ਜੀ, ਇਹ ਫਲਾਣੇ ਦੇ ਖਿਲਾਫ ਨੇ ਜੀ। ਓਏ ਭਰਾਵੋ, ਆਹ ਕਰਤੂਤਾਂ ਦੇਖ ਲਓ ਹੁਣ ਕੀ ਕਰਨ ਲੱਗੇ ਤੁਹਾਡੇ ਆ ਪਰਦੇਸੀ ਜਿਹੜੇ ਚਹੇਤੇ ਆ ਇਹਨਾਂ ਦੇ। ਕਿਸੇ ਨੂੰ ਮੁੱਦੇ ਦੀ ਨਹੀਂ ਪਤਾ, ਸਮਝ ਹੀ ਨਹੀਂ।